ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਜਗਰਾਉਂ ONLINE TV, Kulwinder Chandi ਦੀ ਰਿਪੋਰਟ। ਬੀਤੀ ਰਾਤ ਲੁਧਿਆਣਾ ਜਗਰਾਉਂ ਮਾਰਗ ਤੇ ਹੋਏ ਇੱਕ ਪੁਲਿਸ ਮੁਕਾਬਲੇ ਦੇ ਵਿੱਚ, ਜਿੱਥੇ ਪੁਲਿਸ ਵੱਲੋਂ ਸਲੇਮਪੁਰੇ ਨਾਲ ਸੰਬੰਧਿਤ ਇੱਕ ਨੌਜਵਾਨ ਦੀ ਮੌਤ ਦਿਖਾਈ ਦਿਖਾਇਆ ਗਿਆ, ਪਰ ਰਾਤ ਬੀਤ ਗਈ ਔਰ ਮਾਮਲਾ ਕੁਝ ਹੋਰ ਹੀ ਸਾਹਮਣੇ ਆਇਆ ਕਿ ਮਰਨ ਵਾਲਾ ਨੌਜਵਾਨ ਰਾਜਕੁਮਾਰ ਉਰਫ ਰਾਜੂ, ਪਿੰਡ ਕੁਰਸ਼ੈਦਪੁਰਾ, ਜੋ ਕਿ ਪੰਜ ਭਰਾਵਾਂ ਵਿੱਚੋਂ ਸੀ। ਪਰਿਵਾਰ ਜਦੋਂ ਅੱਜ ਪੱਤਰਕਾਰਾਂ ਦੀ ਟੀਮ ਕੁਰਸ਼ੈਦਪੁਰਾ ਪਹੁੰਚੀ ਤਾਂ ਘਰ ਵਿੱਚ ਮਾਹੌਲ ਬਹੁਤ ਗਮਗੀਨ ਸੀ ਔਰ ਲੋਕ ਵੀ ਪੁੱਛ ਰਹੇ ਸੀ ਕਿ ਜੇਕਰ ਮਰਨ ਵਾਲਾ ਧਰਮਿੰਦਰ ਸਿੰਘ ਜਿਹੜਾ ਸਲੇਮਪੁਰੇ ਤੋਂ ਸ਼ੋਅ ਪੁਲਿਸ ਕਰ ਰਹੀ ਹੈ, ਜੇਕਰ ਧਰਮਿੰਦਰ ਸਿੰਘ ਮਰਿਆ ਤਾਂ ਰਾਜਕੁਮਾਰ ਰਾਜੂ ਪੁਲਿਸ ਦੀ ਗੋਲੀ ਨਾਲ ਮਰਨ ਵਾਲਾ ਕੌਣ? ਇਹ ਸਵਾਲ ਵੱਡਾ ਖੜਾ ਹੋ ਰਿਹਾ ਕਿ ਕੀ ਪੁਲਿਸ ਝੂਠ ਬੋਲ ਰਹੀ ਹੈ? ਪੁਲਿਸ ਨੇ ਦੋ ਆਦਮੀ ਦਿਖਾਏ ਸੀ, ਇੱਕ ਧਰਮਿੰਦਰ ਦੇ ਨਾਲ ਹੋਰ, ਤੇ ਫਿਰ ਇਹ ਰਾਜਕੁਮਾਰ ਜਿਹੜਾ ਰਾਜੂ ਆ, ਜਿਹੜਾ ਪੁਲਿਸ ਦੀ ਗੋਲੀ ਨਾਲ ਮਰਿਆ, ਇਹ ਵਿੱਚ ਕਿੱਥੋਂ ਆ ਗਿਆ ਜੀ? ਇਹ ਸਵਾਲ ਅੱਜ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਰਾਜਕੁਮਾਰ ਰਾਜੂ ਦੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਕਿ ਇਹ ਘਰ ਹੈ ਰਾਜੂ ਦਾ ਔਰ ਨਾਰਮਲ ਪਰਿਵਾਰ ਹੈ। ਪੁਲਿਸ ਮੁਤਾਬਕ ਇਹ ਬਹੁਤ ਵੱਡਾ ਸਮਗਲਰ ਸੀ, ਦੋ ਕਿਲੋ ਚਿੱਟਾ ਹੋਣ ਦਾ ਵੀ ਦਾਅਵਾ ਕੀਤਾ ਗਿਆ ਹੈ ਪੁਲਿਸ ਵੱਲੋਂ। ਜਦੋਂ ਪੱਤਰਕਾਰਾਂ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਹਾਲਾਤ ਦੇਖਣ ਵਾਲੇ ਸਨ ਕਿ ਕੀ ਇਹ ਬੰਦਾ ਸਮਗਲਰ ਹੋ ਸਕਦਾ ਜੀ? ਇਹ ਸਵਾਲ ਵੱਡੇ ਨੇ ਜਿਹੜੇ ਸਾਹਮਣੇ ਆਏ ਨੇ। ਆਪਾਂ ਗੱਲ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਵੀ ਔਰ ਪਿੰਡ ਦੇ ਮੋਹਤਬਾਰ ਸੱਜਣਾਂ ਨਾਲ ਵੀ ਕਿ ਆਖਰ ਕੀ ਹੈ ਮਾਮਲਾ। ਇਹ ਰਾਜਕੁਮਾਰ ਹੈ ਜਿਹੜਾ ਪੁਲਿਸ ਦੀ ਗੋਲੀ ਨਾਲ ਮਰਿਆ। ਜੇਕਰ ਪੁਲਿਸ ਦੀ ਗੋਲੀ ਨਾਲ ਰਾਜਕੁਮਾਰ ਮਰਿਆ ਤਾਂ ਉਹ ਸਲੇਮਪੁਰੇ ਵਾਲਾ ਨੌਜਵਾਨ ਕੌਣ ਹੈ? ਪੁਲਿਸ ਦੋ ਬੰਦਿਆਂ ਦਾ ਜ਼ਿਕਰ ਕਰ ਰਹੀ ਹੈ, ਪਰ ਇਸ ਮਾਮਲੇ ਦੇ ਵਿੱਚ ਤਿੰਨ ਬੰਦੇ ਕਿਤੇ ਨਾ ਕਿਤੇ ਦਿਖਾਈ ਦੇ ਰਹੇ ਨੇ, ਦੋ ਪੁਲਿਸ ਮੁਤਾਬਕ ਔਰ ਇੱਕ ਇਹ ਮਰਨ ਵਾਲਾ।
ਹਾਂਜੀ, ਇਹ ਮਰਾਉਣ ਦੇ ਵਿੱਚ ਸਾਜ਼ਿਸ਼ ਬੜੀ ਵੱਡੀ ਹੈ ਜੀ।
ਹਾਂਜੀ, ਤੁਸੀਂ ਕੌਣ ਹੋ ਵੀਰੇ?
ਮੈਂ ਇਹਦਾ ਵੱਡਾ ਭਰਾ ਹਾਂ ਜੀ ਰਾਜੂ ਦਾ।
ਅੱਛਾ ਜੀ, ਕੀ ਕਦੋਂ ਗਿਆ ਰਾਜੂ ਘਰੋਂ ਜੀ?
ਰਾਜੂ ਇੱਥੇ ਕੱਲ ਖੇਤ ਪਾਣੀ ਲਾਉਂਦਾ ਲਾਉਂਦਾ ਤਰੀਕ ਤੇ ਗਿਆ, ਇਹਦੀ ਪੇਸ਼ੀ ਸੀ, ਪੇਸ਼ੀ ਤੋਂ ਆਇਆ।
ਅੱਛਾ,
ਇਹਨਾਂ ਨੇ ਸ਼ਾਸਤ ਨਾਲ ਸੱਦਿਆ, ਸ਼ਾਸਤ ਨਾਲ ਇਹਨਾਂ ਨੇ ਕੰਮ ਕਰਾਏ। ਇਹ ਇਹਨੂੰ ਇਹਨੂੰ ਮਰਵਾਉਣ ਦੇ ਵਿੱਚ ਬੜਾ ਪੁਲਿਸ ਨੂੰ ਸੋਚ ਲੈਣਾ ਚਾਹੀਦਾ ਸੀ ਗੋਲੀ ਮਾਰਨ ਤੋਂ ਪਹਿਲਾਂ ਵੀ ਕੀ ਇਹ ਐਡਾ ਸਮਗਲਰ ਹੈਗਾ, ਕੀ ਇਹ ਅੱਜ ਅੱਜ ਕਿਸੇ ਦੀ ਮਾਂ ਦਾ ਪੁੱਤਰ ਗਿਆ, ਕਿਸੇ ਦਾ ਭਰਾ ਗਿਆ, ਕਿਸੇ ਭੈਣ ਦਾ ਵੀਰ ਗਿਆ।
ਹਾਂਜੀ, ਹੂੰ
ਇਹਨਾਂ ਨੇ ਇਹਨਾਂ ਨੇ ਇੱਕ ਇਹ ਇਹ ਸਰਕਾਰਾਂ ਇਹ ਸਹੀ ਕਰ ਰਹੀਆਂ ਨੇ? ਦੱਸੋ। ਇਹ ਇਹਨੂੰ ਇਹਨੂੰ ਇਹਨਾਂ ਇਹਨਾਂ ਨੂੰ ਸਰਕਾਰਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਗਰੀਬਾਂ ਦੇ ਬੱਚੇ ਮਾਰ ਰਹੇ ਹੋ, ਤੁਸੀਂ ਉਹ ਉਹਨੂੰ ਫੜੋ ਜਿਹੜੇ ਉੱਥੇ ਫੜੋ ਜਿੱਥੋਂ ਲਾਉਂਦਾ ਸਮਗਲਰ, ਉਹ ਫੜੋ ਜਿਹੜਾ ਜਿਹੜੇ ਜਿਹੜੇ ਕੁਆਂਟਲਾਂ ਨਾਲ ਕਿਲੋਆਂ ਨਾਲ ਆਉਂਦਾ ਵਾ ਜਿੱਥੋਂ,
ਕਿਲੋਆਂ ਨਾਲ ਜਿਹੜੇ ਕੰਮ ਕਰਦੇ ਨੇ,
ਜੀ।
ਉਹ ਤੁਹਾਨੂੰ ਪਤਾ ਹੀ ਨਹੀਂ। ਉਹ ਤਾਂ ਤੁਸੀਂ ਪੈਸੇ ਲੈ ਲੈ ਛੱਡੀ ਜਾਂਦੇ ਹੋ। ਤੇ ਸਾਡੇ ਗਰੀਬਾਂ ਦੇ ਭਰਾ ਵਾ ਸਾਡੇ ਸਾਡੇ ਦੱਸੋ, ਉਹ ਸਾਡਾ ਪਿਓ ਪਹਿਲਾਂ ਹੀ ਉਹੋ ਜਿਹਾ ਹੈ, ਸਾਡਾ ਭਰਾ ਇਹਨਾਂ ਨੇ ਦੱਸਿਆ ਇੱਕ ਮਿੰਟ 'ਚ ਮਾਰਤਾ, ਗੋਲੀ ਮਾਰ
ਫੇਕ ਐਨਕਾਊਂਟਰ ਕੀਤਾ ਸਾਲਿਆ।
ਕਿੰਨੇ ਭੈਣ ਭਰਾ ਹੋ ਤੁਸੀਂ ਵੀਰੇ?
ਲੈ ਜਾਂਦੇ, ਸਾਨੂੰ ਪੁੱਛ ਲੈਂਦੇ, ਅਸੀਂ ਪੰਜ ਭਾਈ ਭਾਈ ਹੈ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਜਿਹੜਾ ਰਾਜਕੁਮਾਰ ਆ, ਇਹ ਕਿੰਨਵੇਂ ਥਾਂ ਤੇ ਆ ਜੀ?
ਇਹ ਸਭ ਤੋਂ ਛੋਟਾ ਹੈ ਜੀ।
ਇਹ ਸਭ ਤੋਂ ਛੋਟਾ ਜੀ।
ਹਾਂਜੀ ਬਿਲਕੁਲ ਜੀ, ਪਰਚੇ ਹੈਗੇ ਤੇ ਲੜਾਈ ਝਗੜੇ ਦੇ ਕੋਈ ਐਨਡੀਪੀਐਸ ਛੋਟੇ ਉਹ
ਹਾਂਜੀ।
ਉਹ ਵੀ ਨਜਾਇਜ਼ ਪਾਇਆ,
ਖਾਣ ਪੀਣ ਦੇ ਨਜਾਇਜ਼
ਨਜਾਇਜ਼
ਰਮਾਨਾਂ ਤੇ ਲਿਆ ਕੇ
ਪਹਿਲਾਂ
ਫੜ ਫੜ ਕੇ
ਪਾਏ, ਨਜਾਇਜ਼
ਦੋ ਹਜ਼ਾਰ
ਪਾਏ ਹੋਏ ਆ, ਸਰਕਾਰਾਂ
ਪਾਏ
ਸਤਾਰਾਂ ਦੇ ਵਿੱਚ ਪੁੱਛ ਲਓ,
ਨੇ ਨਜਾਇਜ਼ ਪਾਏ ਹੋਏ ਆ।
ਦੋ ਹਜ਼ਾਰ ਸਤਾਰਾਂ ਦੇ ਪਰਚੇ
ਦੋ ਹਜ਼ਾਰ ਕਰਸ਼ੈਦ ਆ ਸਾਰਾ ਪਿੰਡ ਖੜਾ ਜੀ ਕਰਸ਼ੈਦਪੁਰ ਚ, ਦੋ ਹਜ਼ਾਰ ਸਤਾਰਾਂ ਚ ਵੀ ਇਹਨਾਂ ਨੇ ਐਂ ਕੀਤਾ, ਫੜ ਫੜ ਕੇ ਸਾਡੇ ਤੇ ਪਰਚੇ ਕੀਤੇ ਨਜਾਇਜ਼। ਅੱਜ ਫੇਰ ਵੇਖ ਲਓ, ਇੱਕ ਇੱਕ ਕਹਿਣ ਤੇ ਤੁਸੀਂ ਹੁਣ ਕੀ ਇਹ ਚ ਕੀ ਕੀ ਸਟਾਰ ਲੱਗ ਜਾਣਗੇ ਤੁਹਾਨੂੰ, ਕੀ ਤੁਸੀਂ ਲਦਾਨ ਮਾਰ ਦੋ ਦੱਸ ਦੋ, ਤੁਸੀਂ ਪੁੱਛ ਤਾਂ ਲੈਂਦੇ ਸਾਨੂੰ।
ਨਹੀਂ ਵੈਸੇ ਪੁਲਿਸ ਨੇ ਤਾਂ ਜਿਹੜਾ ਇਹ ਕਿਹਾ ਵਾ ਕੋਈ ਮੁੰਡਾ ਸਲੇਮਪੁਰੇ ਦਾ ਵਾ ਜਿਹਦੇ ਗੋਲੀ ਵੱਜੀ ਆ ਜੀ।
ਹਾਂਜੀ ਬਿਲਕੁਲ ਗਲਤ ਦੱਸਿਆ ਜੀ ਇਹਨਾਂ ਨੇ, ਇਹਨਾਂ ਨੂੰ ਸਾਰਾ ਪਤਾ ਇਹਨਾਂ ਨੂੰ ਵਿੱਚ ਮਰਵਾਉਣ ਵਾਲੇ ਨਾਲ ਜਿਨ੍ਹਾਂ ਨੇ ਜਿਹੜੇ ਨਾਲ ਲੈ ਕੇ ਗਏ ਆ ਉਹ ਨਾਲ ਵਿੱਚ ਆ।
ਜਾਣ ਕੇ ਗਲਤ ਬਿਆਨ ਦਿੱਤੇ ਗਏ।
ਉਹਨਾਂ ਨੂੰ ਮੰਨ ਲਓ ਤਿੰਨ ਬੰਦੇ ਆ ਜੀ ਗੱਡੀ 'ਚ, ਇੱਕ ਦੇ ਗੋਲੀ ਵੱਜਦੀ, ਤੀਜੀ ਦੋ ਐਵੇਂ ਭੱਜ ਜਾਣਗੇ। ਸੌ ਮੁਲਾਜ਼ਮ ਪੁਲਿਸ ਦੇ ਵਿੱਚੋਂ ਭੱਜੂਗਾ, ਐਸਟੀਐਫ ਮਾੜੀ ਮੋਟੀ ਚੀਜ਼ ਹੈ, ਉਹਨਾਂ ਦੇ ਵਿੱਚੋਂ ਦੋ ਭੱਜ ਗਏ, ਇੱਕ ਨੂੰ ਗੋਲੀ ਮਾਰਤੀ ਹੈ। ਮੈਂ ਦੱਸ ਲਓ
ਨਾਲੇ ਉਹਨੇ ਦੱਸਿਆ ਹੈਗਾ ਪਹਿਲਾਂ ਪਹਿਲਾਂ ਮੈਂ ਪਾਈ ਆ ਜੀ ਉਹਦਾ, ਮੇਰਾ ਨਾਮ ਬੂਟਾ ਸਿੰਘ ਜੀ।
ਤੁਸੀਂ ਕੌਣ, ਤੁਸੀਂ ਕੀ ਲੱਗਦੇ ਹੋ ਜੀ? ਕੀ ਨਾਮ ਆ ਤੁਹਾਡਾ ਜੀ? ਹਾਂਜੀ, ਕੀ ਗੱਲ ਹੋਈ ਹੈ ਜੀ?
ਉਹ ਉਹਦੇ ਨਾਲ ਮੇਰੀ ਰਾਤ ਗੱਲ ਹੋਈ, ਇੰਸਟਾਗ੍ਰਾਮ ਨੇ ਫੋਨ ਮੈਨੂੰ ਲਾਇਆ ਵੀ ਉਹਨੂੰ ਫੜ ਕੇ ਲੈ ਗਏ, ਤੇ ਉਹਨੂੰ ਫੜ ਕੇ ਪਹਿਲਾਂ ਲੈ ਚੁੱਕੇ ਸੀ। ਛੇ ਵਜੇ ਦੀ ਗੱਲ ਆ, ਜਦੋਂ ਸਾਢੇ ਛੇ ਵਜੇ ਜਦੋਂ ਉਹਨੂੰ ਫੜ ਕੇ ਲੈ ਗਏ ਰਾਜ ਕੁਮਾਰ ਨੂੰ ਉੱਥੋਂ, ਹਾਂ ਗੱਡੀ 'ਚ ਸੀਗੀ, ਹਾਂ ਫੜ ਕੇ ਲੈ ਗਏ ਸੀਗੇ।
ਕੀ ਨਾ ਕਿਹਨੂੰ ਫੜ ਕੇ ਲਗਾਏ ਨੇ? ਅੱਛਾ, ਰਾਜਕੁਮਾਰ ਨੂੰ ਪਹਿਲਾਂ ਫੜ ਲਿਆ ਸੀ।
ਤੇ ਅੱਠ ਵਜੇ ਖਬਰ ਨਿਊਜ਼ ਆ ਗਈ ਵੀ ਕਹਿੰਦੇ ਐਨਕਾਊਂਟਰ ਕਰਤਾ, ਉਹੀ ਜਗ੍ਹਾ ਤੇ ਦੁਬਾਰਾ ਲਿਆ ਕੇ ਐਨਕਾਊਂਟਰ ਕੀਤਾ, ਹਾਲਾਂਕਿ ਉੱਥੋਂ ਸਾਰੀਆਂ ਗੱਡੀਆਂ ਚਲੀਆਂ ਗਈਆਂ ਸੀਗੀਆਂ, ਤੇ ਫੇਰ ਐਨਕਾਊਂਟਰ ਕੀਤਾ।
ਠੀਕ ਹੈ ਜੀ।
ਬਹੁਤ ਗਲਤ ਕੀਤਾ ਪੁਲਿਸ ਨੇ।
ਤੇ ਇਹਦੇ ਕੋਲੋਂ ਦਿਖਾਇਆ ਗਿਆ ਕਿ ਦੋ ਕਿਲੋ ਹੈਰੋਇਨ ਵੀ ਬਰਾਮਦ ਹੋਈ ਹੈ ਜੀ।
ਆਹ ਦੇਖ ਲਓ ਹਾਲਾਤ, ਦੋ ਕਿਲੋ ਵਾਲਿਆਂ ਦੇ ਆਹ ਹਾਲਾਤ ਦੇਖ ਲਓ ਕਰਦੇ
ਯਾਰ ਹੈਰੋਇਨ ਹੁੰਦੀ ਦੋ ਕਿਲੋ ਤੇ ਘਰ ਨਾ ਪਾਇਆ ਹੁੰਦਾ।
ਤੁਸੀਂ ਸਾਡੇ ਛੱਤਾਂ ਵੇਖ ਲਓ, ਸੀਮਟ ਸਾਡੇ ਡਿੱਗੀ ਜਾਂਦੇ ਨੇ, ਵੇਖ ਲਓ ਜੀ ਤੁਸੀਂ।
ਕਰਦੇ ਹਾਲਾਤ ਦੇਖ ਲਓ। ਜੇ ਦੋ ਕਿਲੋ ਹਿਰਨ ਵਾਲੇ ਹੈਗੇ ਤਾਂ ਤੁਸੀਂ ਦੇਖ ਲਓ।
ਅਸੀਂ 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 ਕਿੱਡੇ ਕੁ ਸਮਗਲਰ।
ਇਹ ਸਰਕਾਰਾਂ ਨਹੀਂ ਦੇਖਦੀਆਂ ਨਜਾਇਜ਼।
ਚਲੋ ਅਸੀਂ ਤਾਂ ਇਹ ਕਹਿੰਦੇ ਸਾਡਾ ਭਰਾ ਦਾ ਚਲੋ ਇਹਨਾਂ ਨੇ ਮਾਰਤਾ,
ਤੁਸੀਂ ਕੀ ਕੀ ਮੰਗ ਕਰਦੇ ਹੋ ਜੀ?
ਅਸੀਂ ਕਹਿੰਦੇ ਵੀ ਜਾਂਚ ਹੋਣੀ ਚਾਹੀਦੀ ਸਾਰੀ, ਵੀ ਸਾਰੀ ਜਾਂਚ ਹੋਣੀ ਚਾਹੀਦੀ ਵੀ ਕਿੱਦਾਂ ਪਹਿਲਾਂ ਉੱਥੋਂ ਦੇ ਕੋਈ ਕੈਮਰੇ ਕੱਢੇ ਜਾਣ ਵੀ ਕਿੱਦਾਂ ਗੱਲਬਾਤ ਹੋਈ ਆ,
ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਵੀ ਸੋਚ ਲੈਣਾ, ਗੋਲੀ ਮਾਰਨ ਤੋਂ ਪਹਿਲਾਂ ਸੋਚ ਲੈਣਾ ਵੀ ਕੋਈ ਨਜਾਇਜ਼ ਤਾਂ ਨਹੀਂ ਮਾਰਦੇ ਅਸੀਂ।
ਸਾਨੂੰ ਇਨਸਾਫ ਚਾਹੀਦਾ।
ਕਿਉਂਕਿ ਪਹਿਲਾਂ ਉੱਥੋਂ ਫੜ ਕੇ ਲੈ ਗਏ, ਬਾਅਦ ਚ ਉੱਥੇ ਆ ਕੇ ਐਨਕਾਊਂਟਰ ਇਹ ਕਿੱਦਾਂ ਹੋ ਗਿਆ।
ਫੜਿਆ ਕਿੱਥੋਂ ਆ ਜੀ ਇਹ?
ਇਹ ਜਗਰਾਉਂ ਤੋਂ ਦੱਸਦੇ ਜੀ।
ਅੱਛਾ, ਜਗਰਾਉਂ ਤੋਂ ਹੀ ਫੜਿਆ ਹੋਇਆ ਜੀ।
ਹਾਂਜੀ,
ਅੱਛਾ ਜੀ, ਠੀਕ ਹੈ ਜੀ,
ਇੱਕ ਤਰੀਕ ਤੋਂ ਕਿਤੇ ਆਇਆ, ਲੇਟ ਲੂਟ ਹੋ ਗਿਆ। ਇੱਕ ਭਰਾ ਜੇਲ੍ਹ ਚੋਂ ਉਹਦੀ ਉਹ ਉਹ ਵੀ ਆਇਆ ਸੀਗਾ, ਉਹਨੂੰ ਮਿਲ ਕੇ ਸ਼ਾਮ ਨੂੰ ਆਇਆ ਉੱਧਰੋਂ।
ਠੀਕ ਹੈ ਜੀ।
ਇਕੱਠਿਆਂ ਦੀ ਤਰੀਕ
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ ਕੁਝ ਤਾਂ ਖਬਰ ਰਾਤ ਦੀ ਆ ਰਹੀ ਸੀ, ਪਰ ਕਹਿੰਦੇ ਸੀ ਵੀ ਨਾ, ਜਿਵੇਂ ਕਹਿੰਦੇ ਤੁਸੀਂ ਹੋਰ ਬਿਆਨ ਨਾ ਗਲਤ ਦੱਸਿਓ ਸੀ ਕਰਕੇ ਤਾਂ ਅਸੀਂ ਕੋਈ ਕਾਰਵਾਈ ਨਹੀਂ ਕੀਤੀ।
ਪਿਛਲੀ।
ਤੇ ਸਵੇਰੇ ਆ ਕੇ ਸਾਨੂੰ ਦੱਸਿਆ ਕਿ ਸਿੱਧੂ ਥਾਣੇ।
ਹਾਂਜੀ। ਕੌਣ ਐਸ ਐਚ ਓ ਆਇਆ ਸੀ ਸਿੱਧਵਾਂ ਬੇਟ 'ਚ?
ਹਾਂਜੀ ਹਾਂਜੀ,
ਠੀਕ ਹੈ ਜੀ, thank you.
ਰਾਤ ਸਹੀ ਨਿਊਜ਼ ਤੇ ਨਾਂ ਦੱਸਿਆ, ਰਾਤ ਦੀ ਨਿਊਜ਼ ਤਾਂ ਚੁੱਕੀ ਜਾਂਦੀ ਹੈ।
ਹਾਂਜੀ ਹਾਂ, ਰਾਤ ਤਾਂ ਕਿਉਂਕਿ ਧਰਮਿੰਦਰ ਹੀ ਮਰਿਆ ਦਿਖਾਇਆ ਗਿਆ ਸਲੇਮਪੁਰੇ ਦਾ।
ਹਾਂਜੀ ਹਾਂਜੀ, ਉਹ ਗਲਤ ਖਬਰ ਦੇਈ ਗਿਆ ਨਾ, ਨਾ ਨਹੀਂ ਸਹੀ ਦੱਸਦੇ ਸੀ, ਪਤਾ ਸਭ ਸੀਗਾ ਉਹਨਾਂ ਨੂੰ ਵੀ ਇਹ
ਹਾਂਜੀ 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 ਹਾਂਜੀ, ਠੀਕ ਹੈ, ਠੀਕ ਠੀਕ ਹੈ ਜੀ,
ਪਤਾ ਨਾ ਪਹਿਲਾਂ ਫੜ ਕੇ ਫਿਰ ਮਾਰਿਆ ਉਹਨਾਂ।
ਰਾਜ ਕੁਮਾਰ ਰਾਜੂ ਹੀ ਹੈ।
ਠੀਕ ਹੈ।
ਮਾਤਾ ਜੀ ਤੁਹਾਡਾ ਜੀ?
ਰਣਜੀਤ ਕੌਰ।
ਹਾਂ, ਇਹ ਜਿਹੜਾ ਰਾਜੂ ਆ ਜੀ, ਕੀ ਲੱਗਦਾ ਤੁਹਾਡਾ ਜੀ?
ਮੇਰਾ ਬੇਟਾ ਹੈ ਜੀ।
ਹਾਂਜੀ, ਤੇ ਘਰੋਂ ਕਦੋਂ ਗਿਆ ਸੀਗਾ ਜੀ ਇਹ?
ਘਰੋਂ ਪੇਸ਼ੀ ਤੇ ਗਿਆ ਸੀ ਜੀ।
ਕੱਲ ਜੀ?
ਹਾਂਜੀ।
ਇਹਦੀ ਕੱਲ ਤਰੀਕ ਸੀਗੀ ਜੀ?
ਕੱਲ ਤਰੀਕ ਸੀ ਇਹਦੀ ਤੇ ਵੱਡੇ ਭਰਾ ਦੀ ਇੱਕ ਜੇਲ੍ਹ 'ਚ ਮੁੰਡਾ, ਉਹਦੀ ਵੀ ਸੀ।
ਅੱਛਾ ਜੀ।
ਦੋਨਾਂ ਭਰਾਵਾਂ ਨੇ ਜਾ ਕੇ ਉੱਥੇ ਵੀਡੀਓ ਪਾਈ ਉਹਨੇ ਮੇਰੇ ਸਾਡੇ ਵੱਲ, ਅਸੀਂ ਗੱਲਬਾਤ ਕੀਤੀ ਉਹਦੇ ਨਾਲ।
ਹਾਂਜੀ, ਕਿੰਨੇ ਕੁ ਵਜੇ ਦੀ ਗੱਲ ਆ ਜਦੋਂ ਇਹਨਾਂ ਨੇ ਵੀਡੀਓ ਪਾਈ ਆ?
ਵੀਡੀਓ ਜਦ ਪਾਈ ਉਦੋਂ ਸੀਗਾ ਜਾਣੀ ਟਾਈਮ ਦਾ ਨਹੀਂ ਮੈਨੂੰ ਪਤਾ ਪੱਕਾ, ਮੈਂ ਕਿਵੇਂ ਕਹਿ ਦੇਵਾਂ ਟਾਈਮ।
ਹਾਂਜੀ। ਅੱਛਾ ਅੱਛਾ, ਕੱਲ ਕੱਲ ਵੀਡੀਓ ਪਾਈ ਆ ਜੀ?
ਹਾਂਜੀ,
ਹਾਂ, ਵੀਡੀਓ ਪਾਈ
ਠੀਕ ਹੈ।
ਕੱਲ ਕੱਲ ਵੀਡੀਓ ਪਾਈ ਹੋਈ ਹੈ ਪੇਸ਼ੀ ਤੋਂ,
ਉਹ ਤੋਂ ਪੇਸ਼ੀ ਤੋਂ ਵੀਡੀਓ ਪਾਈ।
ਕਿ ਕਚਹਿਰੀਆਂ ਚੋਂ? ਠੀਕ ਹੈ ਜੀ। ਤੇ
ਮੈਂ ਫਿਰ ਇਹ ਬੋਲੀ, ਮੈਂ ਕਿਹਾ ਵੀ ਟੋਪੀ ਵਾਲਿਆ, ਉਹਦੇ ਟੋਪੀ ਲਾਈ ਸੀ ਮੈਂ ਆਸੇ ਨਾਲ, ਕਹਿੰਦੀ ਛੋਟੇ ਨੂੰ, ਟੋਪੀ ਵਾਲੇ ਵੀਰੇ ਨੂੰ ਚਾਹ ਚੂਹ ਪਿਲਾ ਦੇ।
ਹਾਂਜੀ। ਹਾਂਜੀ, ਮਾੜਾ ਰੋਕ ਰੋਕ ਦਿਓ। ਹੂੰ
ਮੈਂ ਕਿਹਾ ਵੀਰੇ ਨੂੰ ਚਾਹ ਚੂਹ ਪਿਲਾ ਦੇ, ਜਿਹੜਾ ਜੇਲ੍ਹ ਚੋਂ ਲਿਆਂਦਾ ਸੀ ਮੁੰਡਾ।
ਹੂੰ ਹਾਂਜੀ।
ਤੇ ਕਹਿੰਦਾ ਮੰਮਾ ਮੈਂ ਠੰਡਾ ਲੈ ਕੇ ਦੇ ਦਿੱਤਾ ਹੈ।
ਹਾਂਜੀ।
ਇਹ ਤਰ੍ਹਾਂ ਠੰਡਾ ਪੀਂਦਾ ਪਿਆ ਤੇ ਖਨਕੀ ਚੀਜ਼ ਚੱਕਣ ਖਾਈ ਹੁੰਦਾ, ਪਤਾ ਨਹੀਂ ਬ੍ਰੈਡ ਜਾਂ ਪਤਾ ਨੀ ਕੀ ਚੀਜ਼ ਸੀ ਜਿਹਨੂੰ ਲਿਆਂਦਾ ਸੀਗਾ।
ਹਾਂਜੀ। ਹਾਂਜੀ।
ਤੇ ਕਹਿੰਦਾ ਮੰਮਾ ਮੈਂ ਠੰਡਾ ਲੈ ਤਾ ਹੈ, ਵੀ ਚਾਹ ਨਹੀਂ ਪੀਂਦਾ। ਮੈਂ ਕਿਹਾ ਚੱਲ।
ਹਾਂਜੀ।
ਇੰਨੀ ਗੱਲ ਹੋਈ ਸਾਡੇ ਨਾਲ, ਮੁੜ ਕੇ ਨਹੀਂ ਮੇਰੀ ਗੱਲ ਹੋਈ।
ਤੇ ਪੁਲਿਸ ਮੁਤਾਬਕ ਆ ਵੀ ਇਹਨਾਂ ਨੂੰ ਤਾਂ ਫਿਰੋਜ਼ਪੁਰ ਤੋਂ ਇਹਨਾਂ ਦਾ ਪਿੱਛਾ ਕਰਦੇ ਆਉਂਦੇ ਸੀ ਪੁਲਿਸ, ਫਿਰੋਜ਼ਪੁਰ ਤੋਂ ਮੰਨ ਲਓ ਵੀ ਇਹਨਾਂ ਨੇ ਜਿਹੜੀ ਹੈਰੋਇਨ ਦੀ ਖੇਪ ਲਿਆਂਦੀ ਸੀ।
ਫਿਰੋਜ਼ਪੁਰ ਤੋਂ ਨਹੀਂ ਆਇਆ, ਘਰੋਂ ਪਾਣੀ ਵੀ ਲਾਇਆ ਜਾ ਕੇ, ਵੇਖ ਲਓ ਪਾਣੀ ਲੱਗਿਆ ਪਿਆ ਪੱਟਿਆਂ ਨੂੰ ਉਹਦੇ ਹੱਥਾਂ ਦਾ।
ਹਾਂਜੀ।
ਜਗਰਾਉਂ ਤੋਂ ਪੇਸ਼ੀ ਤੋਂ ਪੇਸ਼ੀ ਤੋਂ ਚੱਕ ਲਈ ਇਹਨਾਂ
ਪੇਸ਼ੀ ਤੇ ਗਿਆ, ਵੀਡੀਓ ਆਈ ਹੈ ਸਾਡੇ ਲੁਧਿਆਣੇ,
ਅੱਛਾ, ਨਹੀਂ ਜਗਰਾਉਂ ਪੇਸ਼ੀ ਸੀ ਜਾਂ ਲੁਧਿਆਣੇ ਸੀ?
ਲੁਧਿਆਣੇ ਜੀ,
ਲੁਧਿਆਣੇ, ਲੁਧਿਆਣੇ ਸੀ।
ਅੱਛਾ, ਲੁਧਿਆਣੇ ਸੀਗੀ ਜੀ।
ਲੁਧਿਆਣੇ ਇਹਨਾਂ ਨੇ
ਠੀਕ।
ਇੱਕ ਇੱਕ ਮੇਰਾ ਬੇਟਾ ਜੇਲ੍ਹ 'ਚ ਹੈਗਾ ਹੈ,
ਲੁਧਿਆਣੇ ਪੇਸ਼ੀ ਤੋਂ ਹੀ ਚੱਕ ਲਿਆ ਜੀ, ਆਉਂਦਾ ਕਿਤੇ ਰਾਹ 'ਚ।
ਹਾਂਜੀ।
ਉਹਦੀ ਵੀ ਤਰੀਕ ਸੀ ਨਾਲ, ਦੋਨਾਂ ਭਰਾਵਾਂ ਦੀ ਪੇਸ਼ੀ, ਦੋਨਾਂ ਭਰਾਵਾਂ ਨੇ ਵੀਡੀਓ ਪਾਈ।
ਤੇ ਪੁਲਿਸ ਨੇ ਤੇ ਇਹ ਕਿਹਾ ਵਾ ਵੀ ਜਿਹੜਾ ਮਰਨ ਵਾਲਾ ਕਰਸ਼ੈਦ ਆਪਣੇ ਸਲੇਮਪੁਰੇ ਦਾ ਮੁੰਡਾ ਵਾ ਜੀ, ਤੇ ਜੇਕਰ ਸਲੇਮਪੁਰੇ ਦਾ ਮਰਨ ਵਾਲਾ ਤੇ ਇਹ ਰਾਜੂ ਕਿਵੇਂ ਬਣ ਗਿਆ ਜੀ?
ਫਿਰ ਉਹੀ ਤਾਂ ਗੱਲ ਹੈ, ਸਾਨੂੰ ਨਹੀਂ ਪਤਾ ਇਸ ਗੱਲ ਦਾ ਸਰ।
ਪੁਲਿਸ ਪੁਲਿਸ ਇੱਕ ਮਿੰਟ 'ਚ ਬੰਦੇ ਦੇ ਚਿਹਰੇ ਤੋਂ ਦੱਸ ਦਿੰਦੀ ਹੈ ਜੀ, ਇਹਨਾਂ ਕੋਲੇ ਪੂਰਾ ਸਾਰਾ ਕੁਝ ਵੀ ਇਹ ਬੰਦੇ ਕੋਲ ਕੀ ਆ, ਬੰਦੇ ਦਾ ਨਾਂ ਕੀ ਆ, ਸਾਰਾ ਕੁਝ ਦੱਸ ਦਿੰਦੀ ਹੈ ਜੀ ਹਨਾ, ਇੱਕ ਇੱਕ ਫੋਟੋ ਕਰਕੇ ਨਾ।
ਹਾਂਜੀ,
ਹਾਂਜੀ।
ਜੇ ਤੀਸਰੇ ਬੰਦੇ ਨੂੰ ਪੁੱਛਣਾ ਨਾ ਵੀ ਇਹਦਾ ਨਾਂ ਕੀ ਹੈ, ਫੋਟੋ ਕਰਕੇ ਦੱਸ ਦਿੰਦੇ ਵੀ ਆਹ ਬੰਦਾ ਆ। ਇਹਦਾ ਕਿਉਂ ਨਹੀਂ ਇਹਨਾਂ ਨੂੰ ਪਤਾ ਲੱਗੇ ਵੀ ਇਹ ਰਾਜਕੁਮਾਰ ਰਾਜੂ ਆ?
ਨਾਲੇ ਪੇਸ਼ੀ ਤੇ ਗਿਆ ਘਰੋਂ ਘਰੋਂ
ਇਹ ਤੀਜੇ ਬੰਦੇ ਦਾ ਨਾਂ ਬਿਲਕੁਲ ਗਲਤ ਕੀਤਾ ਜੀ ਇਹਨਾਂ ਤੋਂ, ਗਲਤ ਹੋ ਗਿਆ ਜੀ।
ਤੁਸੀਂ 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 ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਅਸੀਂ ਮੰਗ ਕਰਦੇ ਆ ਵੀ ਇਹਨਾਂ ਨੇ ਜਿਹੜਾ ਸਾਨੂੰ ਸਾਨੂੰ ਇਨਸਾਫ ਦਵਾ ਦਿਓ ਜੀ।
ਇਹਨਾਂ ਨੂੰ ਇਨਸਾਫ ਆਇਆ ਜਾਵੇ, ਇਹਨਾਂ ਨੂੰ ਇਨਸਾਫ ਚਾਹੀਦਾ ਹੈ।
ਠੀਕ ਹੈ ਜੀ। ਪੁਲਿਸ ਨੇ ਹਾਂਜੀ
ਮੇਰਾ ਬੇਟਾ ਮਰ, ਅਸੀਂ ਗਰੀਬ ਮਰ ਗਏ, ਅਸੀਂ ਗਰੀਬ ਉਜੜ ਗਏ।
ਧੰਨਵਾਦ।
ਉਹਨਾਂ ਦਾ ਡੈਡੀ ਅੱਗੇ ਬਿਮਾਰ ਹੈ, ਉਹਨੂੰ ਕੌਣ ਸਾਂਭੇਗਾ? ਮੇਰੇ ਬੇਟੇ ਤਿੰਨ ਨੇ ਜੀ, ਸੀ ਸਾਡੇ ਲੈਣ ਵਾਲੇ ਅੱਜ ਘਰ ਨੇ ਵੇਖ ਲਓ।
ਇਹ ਸੀ ਜੀ ਉਹਦੀ ਸੇਵਾ ਕਰਨ ਵਾਲਾ, ਅਲੱਗ ਅਲੱਗ ਸਾਰੇ ਘਰਾਂ ਆਪੋ ਆਪਣੇ ਘਰਾਂ ਵਾਲੇ ਆ, ਉਹੀ ਉਹੀ ਕਰਨ ਵਾਲਾ ਜੀ। ਹਾਰਟ ਦਾ ਹਾਰਟ ਦਾ ਮਰੀਜ਼ ਆ ਜੀ ਉਹ ਸਾਡੇ ਕੋਲ।
ਸਾਡੇ ਮੁੰਡੇ ਦੀ ਰਿਪੋਰਟਾਂ ਵੇਖੀਆਂ, ਜਾ ਰਿਪੋਰਟਾਂ ਲਿਆ ਲਿਆ ਮੈਂ ਕੁੱਤੇ ਰਿਪੋਰਟਾਂ ਵਿਖਾਵਾ।
ਕੀ ਨਾ ਕਸ਼ਮੀਰ ਸਿੰਘ ਆ ਜੀ।
ਕਸ਼ਮੀਰ ਸਿੰਘ।
ਇਹ ਕੀ ਭਾਣਾ ਵਾਪਰਿਆ ਜਿਹੜਾ ਹੁਣ ਪਤਾ ਲੱਗਿਆ ਕਿ?
ਭਾਣਾ ਜੀ ਇੱਥੇ ਚੰਗਾ ਭਲਾ ਉਹਨਾਂ ਨੇ ਮੰਗਾਇਆ ਗਾ, ਕਿਸੇ ਨੇ ਲਾਇਆ ਫੋਨ ਵੀ ਸਾਨੂੰ ਇਹ ਦੋ ਕਿਲੋ ਭੁੱਕੀ ਲਿਆ ਕੇ ਤੇ ਵੀ ਜ਼ਰੂਰੀ ਚਾਹੀਦੀ ਹੈ।
ਹਾਂਜੀ। ਹਾਂਜੀ।
ਤੇ ਮੁੰਡਾ ਲੈ ਕੇ ਚਲਿਆ ਗਿਆ, ਨਾਲ ਹੋਰ ਦੋ ਮੁੰਡੇ ਸੀਗੇ।
ਹਾਂਜੀ।
ਉਹਨਾਂ ਨੇ ਜੋ ਦੇਖਿਆ ਫੜ ਕੇ ਛੱਪਾ ਪਾਇਆ, ਗੱਡੀ ਛੱਡ ਲਿਆ ਤੇ ਫੜ ਕੇ ਲੈ ਗਏ।
ਹਾਂਜੀ। ਹਾਂਜੀ।
ਅਸੀਂ ਕਿਹਾ ਚੱਲ ਵੀ ਪਰਚਾ ਪਾ ਦੇਣ, ਹੋਰ ਕੀ ਆ, ਜ਼ਮਾਨਤ ਕਰਾ ਲਾਂਗੇ।
ਹਾਂਜੀ।
ਤੇ ਰਾਤ ਨੂੰ ਕਹਿੰਦੇ ਵੀ ਉਹਦੇ ਕੋਲ ਅਸਲਾ ਸੀਗਾ, ਉਹਨੇ ਗੋਲੀ ਚਲਾਈ, ਉਹਦਾ ਕਾਊਂਟਰ ਹੋ ਗਿਆ ਕਹਿੰਦੇ।
ਠੀਕ। ਤੇ ਬਜ਼ੁਰਗੋ, ਪੁਲਿਸ ਨੇ ਤਾਂ ਇਹ ਕਿਹਾ ਕਿ ਜਿਹੜਾ ਮੁੰਡਾ ਮਰਨ ਵਾਲਾ ਸੀਗਾ ਉਹ ਸਲੇਮਪੁਰੇ ਦਾ ਸੀਗਾ ਜੀ, ਧਰਮਿੰਦਰ ਨਾਮ ਦਾ ਮੁੰਡਾ ਜੀ।
ਨਹੀਂ ਨਹੀਂ, ਰਾਜ।
ਮਾਰਾ ਰਾਜੂ।
ਹਾਂਜੀ, ਇਹਨਾਂ ਦੇ ਨਾਲ ਵੀ ਕੋਈ ਹੋਰ ਵੀ ਸੀਗੇ ਜੀ?
ਭਾਈ ਉਹ ਵੀ ਸੀਗੇ ਜਿਹੜੇ ਸਲੇਮਪੁਰ ਦਾ ਕਹਿੰਦੇ, ਉਹ ਉਹਨੂੰ ਉਹਨੂੰ ਨਹੀਂ ਮਾਰਿਆ, ਇਹਨੂੰ ਮਾਰਤਾ ਵਾ।
ਦੋ ਤਿੰਨ ਜਣੇ ਸੀਗੇ ਜੀ, ਇਹ ਪਤਾ ਲੱਗਿਆ ਜੀ, ਤਿੰਨ ਬੰਦੇ ਸੀ।
ਤਿੰਨ ਜਣੇ, ਉਹਨੂੰ ਇਹਨੂੰ ਇਕੱਲੇ ਨੂੰ ਲਿਜਾ ਕੇ ਮਾਰਿਆ ਉਹਨਾਂ ਨੇ ਤਾਂ ਪਾਸੇ ਪਿਆ ਕਰਤਾ ਵਾ।
ਠੀਕ ਹੈ ਜੀ।
ਪਹਿਲਾਂ ਕੱਲ੍ਹ ਤਰੀਕ ਦੇਗਾ, ਤਰੀਕ ਹੋ ਕੇ ਆ ਕੇ
ਤਰੀਕੋਂ ਹੋ ਕੇ ਘਰੇ ਆ ਗਿਆ ਸੀਗਾ ਜੀ?
ਘਰੇ ਨਹੀਂ ਆਇਆ।
ਅੱਛਾ ਜੀ।
ਉਹਨੂੰ ਹੀ ਮਾਰ ਕੇ
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਬਜ਼ੁਰਗੋ?
ਸਾਨੂੰ ਤਾਂ ਹੁਣ ਸਵੇਰੇ ਸੱਚ ਦੱਸ ਕੇ ਗਿਆ।
ਠੀਕ ਹੈ ਜੀ।
ਹੁਣ ਦੱਸ ਕੇ ਗਿਆ, ਕਹਿੰਦੇ ਵੀ ਤੈਨੂੰ ਰਾਜ ਮਾਰ ਰਾਜੂ ਦਾ ਕਾਊਂਟਰ
ਠੀਕ ਹੈ। ਕੀ ਮੰਗ ਕਰਦੇ ਹੋ ਤੁਸੀਂ ਜੀ ਸਰਕਾਰ ਕੋਲੋਂ?
ਹਾਂ ਵੀ ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ, ਇਨਸਾਫ ਮਿਲ ਜੇ ਤਾਂ ਵਧੀਆ ਵਾ ਵੀ।
ਠੀਕ। ਧੰਨਵਾਦ।
ਤੇ ਚਲੋ ਇੱਧਰ ਤੁਸੀਂ ਫੜ ਲਿਆ, ਪਰਚਾ ਦੇ ਦਿਓ, ਦੇ ਦੋ ਪਰਚੇ ਦੇ ਦਿਓ, ਅੱਗੇ ਅਠਾਰਾਂ ਵੀ ਹੈਗੇ ਹੀ ਆ ਉਹਦੇ।
ਹਾਂਜੀ। ਅੱਛਾ ਜੀ, ਅੱਗੇ ਵੀ ਅਠਾਰਾਂ ਵੀ ਪਰਚੇ ਚੱਲਦੇ ਆ ਜੀ?
ਹਾਂ, ਉਹ ਐਵੇਂ ਚੋਰੀ ਤੇ ਨਜਾਇਜ਼ ਚੋਰੀ ਦੇ ਬਸ।
ਕੋਈ ਨਜਾਇਜ਼ ਜੀ, ਬਿਲਕੁਲ ਚੋਰੀ ਚੋਰੀ।
ਠੀਕ ਹੈ ਜੀ।
ਇਹ ਜਿਹਾ ਤਾਂ ਚੱਕ ਚਾਂਸ ਹੀ ਕੋਈ ਨਹੀਂ ਸਾਡਾ ਜੀ। ਆ ਤੁਸੀਂ ਛੱਤਾਂ ਵੇਖ ਲਓ ਜੀ, ਅਸੀਂ ਏਡੇ ਏਡੇ ਸਮਗਲਰ ਹੁੰਦੇ ਤਾਂ ਅਸੀਂ ਤਾਂ ਆ ਲਿਆ ਵੇ।
ਆਹ ਘਰ ਵੇਖ ਲਓ ਸਾਡੇ ਕਿਸੇ ਦੇ ਘਰ ਸਾਡੇ ਨਿਕਲਦੇ ਪਏ ਆ।
ਠੀਕ ਹੈ।
ਉਹ ਇੱਕੋ ਹੀ ਸੀਗਾ ਕੰਮ ਕਰਨ ਵਾਲਾ, ਮੈਂ ਬੰਦ ਕਰਾ ਕੇ ਲਿਆ ਸੀਗਾ, ਮਾਰਤਾ ਮੇਰੇ ਮੁੰਡੇ ਨੂੰ।
ਧੰਨਵਾਦ।
ਚੰਗੀ ਭਲੀ ਵੀਡੀਓ ਪਾਈ।